ਪੰਜਾਬ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਨੂੰ ਤਕਰੀਬਨ ਦੋ ਸਾਲ ਦੇ ਕਰੀਬ ਹੋ ਚੁੱਕੇ ਹਨ। ਸਰਕਾਰ ਬਣਨ ਤੋਂ ਬਾਅਦ ਸਰਕਾਰ ਵੱਲੋਂ ਲੋਕ ਪੱਖੀ ਫੈਸਲੇ ਲਏ ਜਾ ਰਹੇ ਹਨ, ਉਹ ਚਾਹੇ ਫ੍ਰੀ ਛੇ ਸੌ ਯੂਨਿਟਾਂ ਬਿਜਲੀ ਦੀਆਂ ਹੋਣ, ਚਾਹੇ ਉਹ ਮੁਹੱਲਾ ਕਲੀਨਿਕ ਹੋਵੇ। ਮਾਨ ਸਰਕਾਰ ਵੱਲੋਂ ਲੋਕਾਂ ਦੀਆਂ ਮੁਸ਼ਕਿਲਾਂ ਨੂੰ ਦੇਖਦੇ ਹੋਏ ਅੱਜ ਪੰਜਾਬ ਵਿੱਚ ਇੱਕ ਹੋਰ ਉਪਰਾਲਾ ਸਰਕਾਰ ਆਪਕੇ ਦੁਆਰ ਸ਼ੁਰੂ ਕੀਤਾ ਗਿਆ, ਜਿਸ ਵਿੱਚ ਤਰਤਾਲੀ ਸੇਵਾਵਾਂ ਲੋਕਾਂ ਨੂੰ ਦਿੱਤੀਆਂ ਜਾ ਰਹੀਆਂ ਹਨ। ਸਾਰੀਆਂ ਸੇਵਾਵਾਂ ਦੇ ਨਾਲ ਸੰਬੰਧਿਤ ਅਧਿਕਾਰੀ ਕੈਂਪ ਵਾਲੇ ਸਥਾਨ ਤੇ ਮੌਜੂਦ ਸਨ। ਅੱਜ ਸਮਰਾਲਾ ਦੇ ਨੌਂ ਪਿੰਡਾਂ ਵਿੱਚ ਕੈਂਪ ਲਗਾਏ ਗਏ, ਜਿਸ ਵਿੱਚ ਹਜ਼ਾਰਾਂ ਲੋਕਾਂ ਨੇ ਸੇਵਾਵਾਂ ਦਾ ਲਾਭ ਲਿਆ। ਤੁਸੀਂ ਵੇਖ ਰਹੇ ਹੋ ਖੰਨਾ ਤੋਂ ਰਾਜ ਮੈਨਰੋ ਦੀ ਰਿਪੋਰਟ।
ਤੁਸੀਂ ਸਾਰੇ ਜਾਣਦੇ ਹੋ ਵੀ ਇਹ ਸ਼ੁਰੂਆਤ ਆ ਅ, ਸਾਰੇ ਪੰਜਾਬ 'ਚ ਕਰੀਏ ਜਾਂ ਵਿਧਾਨ ਸਭਾ ਹਲਕੇ ਮੈਂ ਸਮਰਾਲੇ ਦੀ ਗੱਲ ਕਰਾਂ ਵੀ ਆਪ ਦੀ ਸਰਕਾਰ ਆਪ ਦੇ ਦੁਆਰ, ਤੇ ਬੜਾ ਚੰਗਾ ਲੱਗ ਰਿਹਾ ਕਿ ਲੋਕਾਂ ਦੇ ਮਸਲੇ ਜਿਹੜੇ ਪਿੰਡ ਪਿੰਡ ਜਾ ਕੇ ਹੱਲ ਕਰਨੇ। ਜੇ ਆਪਾਂ ਗੱਲ ਕਰੀਏ, ਜਿਵੇਂ ਆਪਾਂ ਨੂੰ ਪਤਾ ਵੀ ਚੁਤਾਲੀ ਤਰ੍ਹਾਂ ਦੀਆਂ ਸੇਵਾਵਾਂ ਜਿਹੜੀਆਂ ਪਹਿਲਾਂ ਆਨਲਾਈਨ ਉਪਲਬਧ ਨੇ, ਤੇ ਉਹ ਨਾਲ ਦੀ ਨਾਲ ਅ, ਜਿਹੜਾ ਕੰਮ ਇੱਥੇ ਹੱਲ ਹੋ ਸਕਦਾ ਨਾਲ ਦੀ ਨਾਲ ਕੀਤੇ ਜਾ ਰਹੇ ਨੇ, ਤੇ ਲੋਕਾਂ 'ਚ ਬਹੁਤ ਵੱਡਾ ਰਿਸਪੌਂਸ ਆ। ਤੇ ਡੇਲੀ ਹੈ ਜੀ, ਅੱਜ ਵਿਧਾਨ ਸਭਾ ਹਲਕੇ ਦੇ ਵਿੱਚ ਨੌ ਪਿੰਡਾਂ ਦੇ ਵਿੱਚ ਕੈਂਪ ਲੱਗ ਰਿਹਾ, ਤੇ ਨੌ ਪਿੰਡਾਂ ਦੇ ਵਿੱਚ ਹਰ ਤਰ੍ਹਾਂ ਦੇ ਅਧਿਕਾਰੀ ਸਾਡੇ ਉੱਥੇ ਉਪਲਬਧ ਨੇ। ਜਿਹੜੀ ਜਿਹੜੀ ਪ੍ਰੋਬਲਮ ਮੌਕੇ ਤੇ ਹੱਲ ਹੋ ਰਹੀ ਆ, ਨਾਲ ਦੀ ਨਾਲ ਕਰ ਰਹੇ ਆ ਜੀ, ਤੇ ਜਿਹੜੀ ਨਹੀਂ ਜਾ ਕੇ ਮਤਲਬ ਅਹ, ਕਹਾਂ ਜਾ ਕੇ ਆਫਿਸ 'ਚ ਆਉਣੀ ਆ, ਉਹਨੂੰ ਨੋਟ ਕੀਤਾ ਜਾ ਰਿਹਾ। ਕੰਮ ਹੋਣੇ ਵਾਲੇ ਨੇ ਜਿਹੜੇ ਸਰਕਾਰ ਦਫ਼ਤਰ ਜਾ ਕੇ ਲੋਕ ਕਰਵਾਉਂਦੇ ਨੇ, ਉਹ ਅਸੀਂ ਪਿੰਡਾਂ 'ਚ ਜਾ ਕੇ, ਪਿੰਡਾਂ ਦੇ ਕਹਿਣ ਵਾਲਾ ਉਹਨਾਂ ਦੇ ਘਰੇ ਜਾ ਕੇ ਕਰ ਰਹੇ ਹਾਂ ਜੀ, ਤੇ ਲੋਕ ਬੜੇ ਖੁਸ਼ ਨੇ ਜੀ। ਜੋ ਰਾਸ਼ਨ ਕਾਰਡ ਕੱਟੇ ਗਏ ਨੇ, ਉਹ ਤੁਹਾਨੂੰ ਪਤਾ ਹੀ ਹੈ, ਦੁਬਾਰਾ ਜੀ ਨੋਟੀਫਿਕੇਸ਼ਨ ਜਾਰੀ ਹੋ ਗਿਆ। ਜੋ ਜੋ ਵੀ ਕੰਮ ਮੌਕੇ ਤੇ ਉਸ ਦੇ ਨਾਲ ਦੀ ਨਾਲ ਕੀਤੇ ਜਾ ਰਹੇ ਨੇ।
ਮੇਰਾ ਨਾਮ ਯਾਦਵਿੰਦਰ ਹੈ ਤੇ ਮੈਂ ਪਿੰਡ ਮਾਦਪੁਰ ਤੋਂ ਬਿਲੋਂਗ ਕਰਦਾ, ਐਂਡ ਸਰਕਾਰ ਭਗਵੰਤ ਮਾਨ ਸਰਕਾਰ ਦੀ ਸਦਕਾ ਜਿਹੜਾ ਮੇਰੀ ਦਾਦੀ ਦਾ ਸਰਟੀਫਿਕੇਟ ਹੈ ਡੈਥ ਦਾ, ਸਾਨੂੰ ਬਹੁਤ ਈਜ਼ੀਲੀ ਮਿਲ ਗਿਆ ਹੈ। And I'm also very grateful ਜੋ ਸਾਡੇ ਆਸ਼ਾ ਵਰਕਰ ਨੇ, ਉਹਨਾਂ ਨੇ ਸਾਨੂੰ ਟਾਈਮਲੀ ਹਰ ਇੱਕ ਚੀਜ਼ ਦੀ ਗਾਈਡੈਂਸ ਦਿੱਤੀ ਐਂਡ ਸਾਨੂੰ ਬਿਨਾਂ ਕਿਸੇ ਪ੍ਰੋਬਲਮ ਤੋਂ ਸਾਡੇ ਸਰਟੀਫਿਕੇਟ ਸਾਡੇ ਕੋਲ ਮਿਲ ਗਿਆ। Thank you.
ਤੁਸੀਂ ਪਹਿਲਾਂ ਤੁਹਾਨੂੰ ਦਵਾਈ ਲੈਣ ਲਈ ਦੂਰ ਜਾਣਾ ਪੈਂਦਾ ਸੀ, ਅੱਜ ਤੁਹਾਡੇ ਪਿੰਡ ਹੀ ਕੈਂਪ ਲੱਗਿਆ, ਕਿਵੇਂ ਦਾ ਲੱਗਿਆ ਜੀ?
ਬਹੁਤ ਵਧੀਆ, ਬਹੁਤ ਵਧੀਆ, ਵਧੀਆ।
ਹਾਂਜੀ।
ਮੈਂ ਇੱਥੇ ਆਪਣੇ ਫਾਦਰ ਦਾ ਡੈਥ ਸਰਟੀਫਿਕੇਟ ਬਣਾਉਣਾ ਸੀ, ਉਹ ਹੱਥ ਨਾਲ ਬਣਾਇਆ ਸੀ ਪਹਿਲਾਂ, ਉਹਨੂੰ ਆਨਲਾਈਨ ਕਰਾਉਣਾ। ਪਹਿਲਾਂ ਸਾਨੂੰ ਮਾਦਪੁਰ ਜਾਣਾ ਪੈਂਦਾ ਸੀ। ਮਾਦਪੁਰ ਇੱਕ ਮਹੀਨੇ ਦੇ ਅੰਦਰ ਅੰਦਰ ਸਾਨੂੰ ਰਿਪੋਰਟ ਕਰਨੀ ਪੈਂਦੀ ਸੀ ਮਾਦਪੁਰ, ਫਿਰ ਉੱਥੋਂ ਫਿਰ ਮਾਨੂਪੁਰ ਜਾਂਦਾ ਸੀ, ਫਿਰ ਮਾਨੂਪੁਰ ਤੋਂ ਨਿਕਲਦਾ ਆਨਲਾਈਨ ਹੋ ਕੇ। ਜੇ ਸਾਨੂੰ ਅੱਜ ਇੱਥੇ ਘਰੇ ਸਾਡਾ ਸਾਰਾ ਕੰਮ ਹੋ ਜਾਣਾ ਇੱਥੇ ਵੀ ਔਨ। ਬਹੁਤ ਵਧੀਆ ਕੰਮ, ਬਹੁਤ ਬਹੁਤ ਨਾਈਸ ਹੈ, ਬਹੁਤ ਵਧੀਆ। ਬਿਲਕੁਲ ਅਸੀਂ ਖੁਸ਼ ਹਾਂ ਇਹ ਕੰਮਾਂ ਤੋਂ ਬਹੁਤ। ਜੇ ਅਗਲੇ ਪਿੰਡ ਪਿੰਡ ਕਣਾ ਕੈਂਪ ਲੱਗਣ। ਧੰਨਵਾਦ ਆ ਸਰਕਾਰ ਦਾ ਬਹੁਤ।